Amritsar ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਿੰਨ ਮੁੰਡੇ ਨਹਿਰ ਦੇ ਵਿੱਚ ਨਹਾਉਣ ਜਾਂਦੇ ਹੈ, ਪਰ ਰੱਸੀ ਟੁੱਟਣ ਕਰਕੇ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਰੱਸੀ ਦਾ ਸਹਾਰਾ ਲੈਂਦੇ ਨੇ, ਪਰ ਰੱਸੀ ਜਦੋਂ ਅੱਧ ਵਿਚਾਲਿਓਂ ਟੁੱਟ ਜਾਂਦੀ ਹੈ ਤਾਂ ਤਿੰਨੋਂ ਜਣੇ ਉਸ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ। ਜੀ ਹਾਂ, ਰਾਜਾ ਸਾਂਸੀ ਵਾਲੀ ਨਹਿਰ ਦੇ ਵਿੱਚ ਡੁੱਬਣ ਦਾ ਸਮਾਚਾਰ ਜਿਹੜਾ ਆ ਉਹ ਪ੍ਰਾਪਤ ਹੋਇਆ ਹੈ। ਅਜੇ ਤੱਕ ਵੀ ਲਾਸ਼ਾਂ ਜਿਹੜੀਆਂ ਨੇ ਉਹ ਲੱਭੀਆਂ ਨਹੀਂ ਹੈ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਆ ਉਹ ਵੀ ਤੇਜ਼ ਸੀ ਔਰ ਨਹਿਰ ਜਿਹੜੀ ਹੈ ਉਹ ਵੀ ਡੂੰਘੀ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੁਲੇ ਨੰਗਲ ਰਾਜਾ ਸਾਂਸੀ ਦੇ ਕੋਲੇ ਪਿੰਡ ਹੈ ਜਿੱਥੇ ਦੀ ਇਹ ਘਟਨਾ ਵਾਪਰੀ ਹੈ। ਦਰਅਸਲ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਸੀਗਾ ਔਰ ਸਮਾਗਮ ਦੇ ਵਿੱਚ ਇਹ ਲੰਗਰ ਛਕ ਕੇ ਮੁੰਡੇ ਜਿਹੜੇ ਹੈ ਤੇ ਨਹਿਰ ਦੇ ਕੋਲ ਨਹਾਉਣ ਦੇ ਵਾਸਤੇ ਚਲੇ ਜਾਂਦੇ ਹੈ। ਜਦ ਇੱਕ ਬੂਝੇ ਨੂੰ ਰੱਸੀ ਦੀ ਗੰਢ ਮਾਰੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਤਿੰਨ ਜਣੇ ਨਹਾਉਣ ਦੇ ਵਾਸਤੇ ਨਹਿਰ ਦੇ ਵਿੱਚ ਉਤਰਦੇ ਨੇ ਤੇ ਚੌਥਾ ਜਣਾ ਵੀ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਉਤਰਦਾ ਹੈ ਔਰ ਉਹ ਬੂਝੇ ਦੇ ਨਾਲ ਰੱਸੀ ਜਿਹੜੀ ਮਾਰੀ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਇਸ ਨਹਿਰ ਦੀਆਂ ਦਿਖਾ ਰਹੇ ਹਾਂ, ਉਹ ਰੱਸੀ ਵੀ ਤੁਹਾਨੂੰ ਦਿਖਾਈ ਦੇਵੇਗੀ। ਆ ਪੈਂਦ ਦੀ ਜਿਹੜੀ ਰੱਸੀ ਹੁੰਦੀ ਹੈ ਉਹਦੀ ਮਦਦ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਉਤਰੇ ਹੋਏ ਸੀ, ਤਾਂ ਜਦੋਂ ਰੱਸੀ ਅੱਧ ਵਿਚਾਲਿਓਂ ਟੁੱਟ ਗਈ, ਚਾਰ ਜਣੇ ਨਹਿਰ 'ਚ ਨਹਾਉਣ ਦੇ ਵਾਸਤੇ ਉਤਰੇ ਸੀ, ਚੌਵਾਂ ਦੇ ਵਿੱਚੋਂ ਚੌਥੇ ਜਾਣੇ ਨੂੰ ਤਾਂ ਬਚਾ ਲਿਆ ਗਿਆ, ਉਹਦੇ ਭਰਾ ਦੇ ਵੱਲੋਂ ਉਹਨੂੰ ਬਾਹਰ ਖਿੱਚ ਲਿਆ ਗਿਆ ਸੀ, ਪਰ ਜਿਹੜੇ ਬਾਕੀ ਦੇ ਤਿੰਨ ਮੁੰਡੇ ਐ ਉਹ ਇਸ ਨਹਿਰ ਦੇ ਵਿੱਚ ਹੀ ਡੁੱਬ ਚੁੱਕੇ ਨੇ, ਜਿਨ੍ਹਾਂ ਦੀ ਅਜੇ ਤੱਕ ਬਾਡੀ ਜਿਹੜੀ ਹੈ ਉਹ ਨਹੀਂ ਮਿਲੀ, ਕਿਉਂਕਿ ਪਾਣੀ ਵੀ ਇੱਥੇ ਦੱਸਿਆ ਜਾ ਰਿਹਾ ਕਿ ਬਹੁਤ ਤੇਜ਼ ਸੀਗਾ, ਪਾਣੀ ਦਾ ਵਹਾਅ ਜਿਹੜਾ ਆ ਉਹ ਬੜਾ ਤੇਜ਼ ਹੈ ਔਰ ਨਹਿਰ ਜਿਹੜੀ ਹੈ ਉਹ ਵੀ ਡੂੰਘੀ ਦੱਸੀ ਜਾ ਰਹੀ ਹੈ, ਪੰਦਰਾਂ ਤੋਂ ਵੀਹ ਫੁੱਟ ਦੱਸਿਆ ਜਾ ਰਿਹਾ ਕਿ ਨਹਿਰ ਜਿਹੜੀ ਹੈ ਉਹ ਡੂੰਘੀ ਹੈ ਤੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜਾ ਆ ਉਹ ਅਜੇ ਤੱਕ ਬੋਡੀਆਂ ਜਿਹੜੀਆਂ ਨੇ ਨਹੀਂ ਮਿਲ ਪਾਈਆਂ। ਔਰ ਤੈਰਨ ਦੀ ਗੱਲ ਕਰੀਏ ਤਾਂ ਮਾਪਿਓ ਦਾ ਕਹਿਣਾ ਹੈ ਕਿ ਤੈਰਨਾ ਕਿਸੇ ਨੂੰ ਨਹੀਂ ਆਉਂਦਾ ਸੀਗਾ। ਤਿੰਨਾਂ ਮੁੰਡਿਆਂ ਦੇ ਵਿੱਚੋਂ ਸਿਰਫ ਇੱਕ ਜਣੇ ਨੂੰ ਤੈਰਨਾ ਆਉਂਦਾ ਸੀ, ਪਰ ਉਹ ਵੀ ਬਾਹਰ ਨਹੀਂ ਨਿਕਲ ਪਾਇਆ। ਵਹਾਅ ਇੰਨਾ ਜ਼ਿਆਦਾ ਸੀ ਪਾਣੀ ਦਾ ਕਿ ਤਿੰਨੋਂ ਜਣੇ ਜਿਹੜੇ ਆ ਉਹ ਪਾਣੀ ਦੇ ਵਹਾਅ ਦੇ ਵਿੱਚ ਵਹਿ ਚੁੱਕੇ ਆ, ਜਿਨ੍ਹਾਂ ਦੀ ਅਜੇ ਤੱਕ ਕੋਈ ਵੀ ਬਾਡੀ, ਕੋਈ ਵੀ ਅਤਾ ਪਤਾ ਜਿਨ੍ਹਾਂ ਦਾ ਅਜੇ ਤੱਕ ਨਹੀਂ ਲੱਗ ਪਾਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਾਜਾ ਸਾਂਸੀ ਨਹਿਰ ਦੇ ਵਿੱਚ ਉਹ ਡੁੱਬੇ ਨੇ। ਗੋਤਾਖੋਰਾਂ ਦੇ ਵੱਲੋਂ ਪੂਰੀ ਜਿਹੜੀ ਛਾਣਬੀਣ ਹੈ ਉਹ ਕੀਤੀ ਜਾ ਰਹੀ ਹੈ ਬੋਡੀਆਂ ਨੂੰ ਲੱਭਣ ਦੇ ਵਾਸਤੇ, ਪਰ ਅਜੇ ਤੱਕ ਬੋਡੀਆਂ ਜਿਹੜੀਆਂ ਨਹੀਂ ਲੱਭ ਪਾਈਆਂ। ਜੇਕਰ ਗੱਲ ਕਰੀਏ ਤਾਂ ਦੁਪਹਿਰੇ ਸਾਢੇ ਗਿਆਰਾਂ ਬਾਰਾਂ ਵਜੇ ਦਾ ਸਮਾਂ ਦੱਸਿਆ ਗਿਆ ਹੈ ਕਿ ਜਦੋਂ ਇਹ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਵੜੇ ਸੀਗੇ ਤਾਂ ਉਦੋਂ ਹੀ ਰੱਸੀ ਟੁੱਟ ਜਾਂਦੀ ਹੈ, ਤਾਂ ਉਦੋਂ ਤਿੰਨੋਂ ਜਾਣੇ ਜਿਹੜੀ ਹੈ ਉਹ ਨਹਿਰ ਦੇ ਵਿੱਚ ਡੁੱਬ ਜਾਂਦੇ ਆ, ਜਦਕਿ ਚਾਰ ਜਾਣੇ ਅੰਦਰ ਗਏ ਹੁੰਦੇ ਆ, ਚੌਥਾ ਤਾਂ ਬਾਹਰ ਨਿਕਲ ਆਉਂਦਾ ਹੈ, ਪਰ ਜਿਹੜੇ ਬਾਕੀ ਤਿੰਨ ਹੈ ਉਹ ਨਹਿਰ ਦੇ ਵਿੱਚ ਹੀ ਡੁੱਬ ਜਾਂਦੇ ਆ, ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਜਿਹੜਾ ਆ ਨਹੀਂ ਲੱਗਾ। ਤਾਂ ਤਸਵੀਰ ਦੇਖ ਸਕਦੇ ਹੋ, ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਉਹ amritsar ਦੇ ਰਾਜਾ ਸਾਂਸੀ ਤੋਂ ਸਾਹਮਣੇ ਆਈ ਹੈ, ਜਿੱਥੇ ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋਇਆ। ਤਾਂ ਤਸਵੀਰ ਦੇਖ ਸਕਦੇ ਹੋ, ਭੁੱਬਾ ਮਾਰ ਕੇ ਮਾਪੇ ਰੋ ਰਹੇ ਹੈ ਕਿਉਂਕਿ ਨੌਜਵਾਨ ਮੁੰਡੇ ਹੈ ਇਹ ਜਿਹੜੇ ਨਹਿਰ ਦੇ ਵਿੱਚ ਡੁੱਬੇ ਹੈ, ਰੱਸੀ ਦਾ ਸਹਾਰਾ ਲਿਆ ਸੀ। ਨਹਿਰ ਦੇ ਲਾਗੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਦਰਖਤ ਬਣੇ ਹੋਏ ਹੈ, ਤਾਂ ਉਹਨਾਂ ਬੂਝਿਆਂ ਨੂੰ ਰੱਸੀ ਰੱਸੀ ਦਾ ਵਲ ਜਿਹੜਾ ਉਹ ਗੰਢ ਜਿਹੜੀ ਮਾਰੀ ਗਈ ਤੇ ਉਸ ਤੋਂ ਬਾਅਦ ਰੱਸੀ ਦੇ ਸਹਾਰੇ ਨਹਾਉਣ ਦੇ ਵਾਸਤੇ ਨਹਿਰ ਦੇ ਵਿੱਚ ਚਲੇ ਗਏ। ਪਰ ਜਦੋਂ ਨਹਿਰ ਦੇ ਵਿੱਚ ਜਾਂਦੇ ਹੈ ਤਾਂ ਰੱਸੀ ਉਧਰੋਂ ਟੁੱਟ ਜਾਂਦੀ ਹੈ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ ਔਰ ਤਿੰਨੋਂ ਨੌਜਵਾਨ ਜਿਹੜੇ ਆ ਪਾਣੀ ਦੇ ਵਹਾਅ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਵਹਿ ਚੁੱਕੇ ਨੇ, ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਪਾਇਆ। ਗੋਤਾਖੋਰਾਂ ਦੇ ਵੱਲੋਂ ਭਾਲ ਜਾਰੀ ਹੈ ਔਰ ਨਹਿਰ ਵੀ ਕਾਫੀ ਡੂੰਘੀ ਦੱਸੀ ਜਾ ਰਹੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਇਸ ਬਾਬਤ ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਸਾਰੀ ਘਟਨਾ, ਇਹ ਸਾਰਾ ਭਾਣਾ ਕਿਵੇਂ ਵਾਪਰਿਆ।
ਕੀ ਨਾਂ ਤੁਹਾਡਾ ਜੀ?
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਮ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹਦੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ।
ਤੇ ਅੱਜ ਕੀ ਗੱਲ ਹੋਈ ਫਿਰ?
ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਹਾਏ ਵੇ ਮੇਲਾ ਨਾਲ ਹੀ ਵੇਂਦਿਓ ਤੁਹਾਨੂੰ ਮੇਲਾ ਕਿੱਥੋਂ
ਹੁਣ ਕੋਈ ਗੋਤਾਖੋਰ ਦੇ ਲੱਭਣ ਉਹਨਾਂ ਨੂੰ?
ਨਹੀਂ ਅਜੇ, ਆਪਣੇ ਮੁੰਡੇ ਲੱਭਣ ਦੇ ਅਜੇ।
ਨਾਂ ਹੈ ਭੈਣ ਜੀ ਤੁਹਾਡਾ?
ਕੀ ਨਾਂ ਦੱਸ, ਨਾਂ ਦੱਸ ਆਪਣਾ।
ਭਾਈ ਬੇਟੇ ਦਾ ਕੀ ਨਾਂ ਤੁਹਾਡੇ ਦਾ?
ਓ ਪੁੱਤ ਵੇ, ਓ
ਭੈਣ ਜੀ, ਬੇਟੇ ਦਾ ਕੀ ਨਾਂ ਹੈ ਤੁਹਾਡੇ ਦਾ?
ਓ ਬਾਪ ਨੂੰ ਨਾਣੀ ਆਉਂਦਾ। ਓ ਪੁੱਤ ਵੇ, ਮੇਰਾ ਕ੍ਰਿਸ਼ ਪੋਤਿਆ।
ਕੀ ਗੱਲ ਹੋਈ? ਸਵੇਰੇ ਨਹਾਉਣ ਆਇਆ ਸੀ, ਕੀ ਗੱਲ ਹੋਈ ਹੈ?
ਮੇਲਾ ਵੇਖਣ ਗਏ ਆ, ਨਹਿਰ ਥਾਣੀ ਨੰਗਾ ਲੱਗੇ ਚੜਕ ਪਏ।
ਕਿੰਨੇ ਜਣੇ ਸੀਗੇ?
ਤਿੰਨ ਜਾਣੇ ਆ।
ਤੇ
ਏ ਰੱਬਾ,
ਹੁਣ ਹਲੇ ਲੱਭੇ ਨਹੀਂ ਗਏ ਜੀ?
ਓਏ ਪੁੱਤ ਵੇ, ਘਰ ਨੂੰ ਆ ਜਾ।
ਪਹਿਲਾਂ ਵੀ ਨਹਾਉਣ ਨੂੰ ਜਾਂਦੇ ਕਿ ਅੱਜ ਪਹਿਲੀ ਵਾਰੀ ਗਿਆ ਸੀ?
ਕਦੀ ਆਇਆ ਹੀ ਨਹੀਂ ਆ। ਨਹਿਰ ਵੀ ਅੱਜ ਉਤਰੀ ਖਲੈਣੀ ਨਹਿਰ ਆ ਗਈ।
ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਪੁਰਾਣਾ ਨੰਗਲ ਜੀ।
ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਡੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਜਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ ਗਿਆਰਾਂ ਵਜੇ ਭਾਈ ਗੱਲ ਹੈ। ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ
ਹਾਂਜੀ,
ਸਾਢੇ ਸਾਢੇ ਗਿਆਰਾਂ ਵਜੇ ਜੀ।
ਦੀ, ਸਾਢੇ ਗਿਆਰਾਂ ਦੀ।
ਹੁਣ ਕਿੰਨਾ ਟਾਈਮ ਹੋ ਗਿਆ ਵਾ?
ਤਿੰਨ ਵੱਜ ਗਏ।
ਭਾਜੀ, ਤਿੰਨ ਵੱਜ ਗਏ ਜੀ।
ਤਿੰਨ ਵੱਜ ਗਏ।
ਤਿੰਨ ਵੱਜ ਗਏ।
ਤੇ ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਆ ਪਾਣੀ 'ਚ?
ਨਹੀਂ, ਇੱਕ ਜੀ।
ਇੱਕ ਮੁੰਡਾ ਤਰ ਵੀ, ਇੱਕ ਦੋ ਨਹੀਂ।
ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਜੀ, ਨੋਰਮਲੀ ਜਾ ਜੀ ਜੀ।
ਅੱਛਾ ਜੀ।
ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ ਜੀ।
ਤੇ ਕਿੰਨਾ ਵੱਲੋਂ ਸੇਵਾ ਚੱਲ ਰਹੀ? ਸਾਰੇ ਪਿੰਡ ਦੇ ਲੋਕੀ ਦੇਖ ਲੱਭਣ?
ਹਾਂਜੀ ਹਾਂਜੀ।
ਆਪਣਾ ਆ ਮੁੰਡੇ ਬੱਚੇ ਡੁੱਬੇ ਆ, ਕਿੰਨੇ ਚਿਰ ਦੇ ਤੁਸੀਂ ਲੱਭਣ ਡਏ ਜੇ?
ਅੰਮ੍ਰਿਤਪਾਲ ਭਾਈ ਨਾਮ ਜੋ। ਵੀਰ ਜੀ, ਸਾਢੇ ਕੁ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਡੁੱਬੇ ਜੋ।
ਹਾਂਜੀ।
ਹਾਂਜੀ।
ਤੇ ਤੁਸੀਂ ਲੱਭਣ ਡਏ ਜੇ ਪਾਣੀ 'ਚ?
ਲੱਭਣ ਡਿਆ ਜੀ ਵੀਰ ਜੀ।
ਕਿੰਨਾ ਕੁ ਡੂੰਘਾ ਪਾਣੀ ਹੈ?
ਪਾਣੀ ਵੀ ਦਸ ਫੁੱਟ ਹੈਗਾ, ਦਸ ਪੰਦਰਾਂ ਫੁੱਟ ਹੈਗਾ ਜੀ।
ਤੇ ਕੀ ਲੱਗਦਾ ਆ, ਹੁਣ ਤੱਕ ਤੁਸੀਂ ਵੇਖਿਆ ਕੀ ਲੱਭਾ ਕੁਛ?
ਵੇਖਿਆ ਤਾਂ ਨਹੀਂ ਭਾਈ, ਲੱਭਾ ਨਹੀਂ ਏਦਾਂ ਕੁਝ, ਉਹਦਾ ਕੋਸ਼ਿਸ਼ ਕਰਦੇ ਆਪਾਂ ਲੱਭਣ ਦੀ।
ਤੇ ਪਾਣੀ ਦਾ ਕਿੰਨਾ ਕੁ ਵਹਾਅ ਆ, ਤੇਜ਼ ਆ?
ਪੰਜਾਬ ਪੁਲਿਸ ਨੂੰ ਭਾਜੀ ਸੱਦਿਆ ਵਾ ਤੇ ਪੰਜਾਬ ਪੁਲਿਸ ਨੇ ਕੋਈ ਅਸਰ ਨਹੀਂ ਕੀਤਾ।
ਹਾਂਜੀ।
ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਆ ਜੀ?
ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਜੋ।
ਅੱਛਾ ਜੀ।
ਹਾਂਜੀ।
ਕੀ ਹੁਣ ਇਹ ਗੋਤੇਖੋਰਾਂ ਨਾਲ ਲਿਆ ਕੇ ਮੰਨ ਹੋ ਨਿਕਲ ਸਕਦੇ ਕਿ ਤੁਹਾਡੇ ਲਿਹਾਜ਼ ਨਾਲ ਨਿਕਲ ਸਕਦੇ ਆ?
ਹਾਂਜੀ ਵੀਰ ਜੀ, ਉਹਨਾਂ ਉਹਨਾਂ ਦੇ ਆਉਣ ਤੇ ਨਿਕਲ ਸਕਦਾ, ਉਦਾਂ ਵੀਰ ਜੀ ਅਸੀਂ ਤਾਂ ਕੋਸ਼ਿਸ਼ ਕਰਦੇ ਆਪਣੀ, ਪਰ ਗੱਲ ਨਹੀਂ ਬਣਦੀ ਇੱਥੇ ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੀ।
ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਤੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਅਸੀਂ ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲਣਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਿਆ, ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਏ ਆ।
ਅੱਛਾ ਜੀ।
ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂਦਾ ਦੀ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, ਦਸ ਬਾਰਾਂ ਫੁੱਟ ਪਾਣੀ ਹੈਗਾ ਆ, ਦਸ ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨਹੀਂ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ। ਉਹ ਗਾਂਹ ਰੋੜ ਪਾਇਆ ਜਾਂਦਾ, ਰੋੜ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਭੇ ਬੁਲਾਓ, ਤੇ ਉਹ ਆਂਦੇ ਫੋਨ ਕੀਤਾ, ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ ਆ, ਦਰਿਆ ਦੇ ਕੰਢੇ ਟੋਭੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਭੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਨਾਲ ਗੱਲ ਕੀਤੀ, ਉਹ ਆਂਦੇ ਟੋਭੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਉਹ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ ਆ ਉੱਥੇ ਮੁਲਾਜ਼ਮ ਨਾਲ ਲਾਏ ਆ, ਜਿੱਥੇ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ, ਉੱਥੇ ਮੁਲਾਜ਼ਮ ਲਾਏ, ਦੋ ਤਿੰਨ ਡੰਡੇ ਫੜ ਕੇ ਗਾੜੀ ਲਾਤੇ ਆ ਵੀ ਉੱਥੋਂ।